ਹੈਲੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਸਰਬਸੰਮਤੀ ਹੋਈ, ਸਰਪੰਚ ਚੁਣਿਆ ਗਿਆ ਤੁਹਾਨੂੰ?
ਮੈਂ ਸਭ ਤੋਂ ਪਹਿਲਾਂ ਪਿੰਡ ਮੁਦੋਵਾਲ ਦੀ ਸਾਰੀ ਸਾਧ ਸੰਗਤ ਦਾ, ਸਮੂਹ ਵੋਟਰਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਅੱਜ ਸਾਡੇ ਵਿੱਚ ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ ਸਾਡੇ ਪਿੰਡ ਦੇ ਜਿਹੜੀ ਪੂਰੀ ਪੂਰੀ ਦੀ ਪੂਰੀ ਟੀਮ ਆ, ਪੰਚਾਇਤ ਆ, ਸਰਪੰਚ ਆ, ਉਹਨੂੰ ਸਰਬਸੰਮਤੀ ਨਾਲ ਚੁਣਿਆ ਆ। ਇਹਦੇ ਵਾਸਤੇ ਮੈਂ ਸਭ ਤੋਂ ਪਹਿਲਾਂ ਜਿਹੜੀ ਵਧਾਈ ਦੇਣੀ ਚਾਹੁੰਦਾ, ਪਿੰਡ ਦੇ ਸਮੂਹ ਸਾਧ ਸੰਗਤ ਨੂੰ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਬੈਠ ਕੇ ਇਹ ਫੈਸਲਾ ਕੀਤਾ ਕਿ 5 ਸਾਲ ਵਾਸਤੇ ਇੱਕ ਅਸੀਂ ਟੀਮ ਨੂੰ ਮੌਕਾ ਦਿੱਤਾ ਜਾਵੇ ਤਾਂ ਜੋ ਜਿਹੜੀਆਂ ਇਹਨਾਂ ਤੋਂ ਆਸਾਂ ਉਹ ਪੂਰੀਆਂ ਇਹ ਕਰ ਸਕਣ।
ਕੀ ਸੋਚਿਆ ਹੈਗਾ ਹੁਣ?
ਅਸੀਂ ਦੇਖੋ, ਬੜੇ ਚਿਰਾਂ ਤੋਂ ਸਾਡੇ ਮਨ ਦੇ ਵਿੱਚ ਇਹ ਖੁਆਇਸ਼ ਸੀਗੀ ਕਿ ਸਾਡੇ ਪਿੰਡ ਦੇ ਵਿੱਚ ਜਿਹੜੇ ਸਾਡੇ NRI ਭਰਾ ਬਾਹਰ ਬੈਠੇ ਆ, ਉਹ ਹਰ ਸਾਲ ਜਦੋਂ ਆਉਂਦੇ ਆ, ਉਹ ਕੁਛ ਨਾ ਕੁਛ ਆਪਣੇ ਕੋਲੋਂ ਹਮੇਸ਼ਾ ਸਾਡੀ ਮਦਦ ਕਰਕੇ ਜਾਂਦੇ ਆ। ਉਹਨਾਂ ਦੀ ਮਦਦ ਦੇ ਨਾਲ ਅਸੀਂ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਪੈਸੇ ਲਾਏ ਆ। ਪਿੰਡ ਦੇ ਵਿੱਚ ਅਸੀਂ ਸਕੂਲ ਜਾ ਕੇ ਤੁਸੀਂ ਦੇਖ ਲਓ, ਸਕੂਲ ਬਹੁਤ ਵਧੀਆ ਤਰੀਕੇ ਨਾਲ ਅਸੀਂ ਬਣਾਏ ਹੋਏ ਆ। ਪਿੰਡ ਦਾ ਜਿਹੜਾ ਅਸੀਂ ਡਿਸਪੈਂਸਰੀ ਆ, ਉਹ ਵੀ ਅਸੀਂ ਉਹਨਾਂ ਦੇ ਸਹਾਇਤਾ ਦੇ ਨਾਲ ਬਣਾਈ ਹੋਈ ਆ। ਪਰ ਸਾਡੀ ਬੜੇ ਚਿਰਾਂ ਤੋਂ ਇੱਕ ਕੋਸ਼ਿਸ਼ ਸੀਗੀ ਕਿ ਪਿੰਡ ਦੇ ਜਿਹੜੇ NRI ਭਰਾ, ਉਹ ਤਾਂ ਆਪਣਾ ਫਰਜ਼ ਸਮਝਦੇ ਹੀ ਆ, ਪਰ ਅਸੀਂ ਪੰਚਾਇਤ ਵੱਲੋਂ ਕੋਈ ਯੋਗਦਾਨ ਖਾਸ ਨਹੀਂ ਪਾ ਸਕੇ। ਪਰ ਹੁਣ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਅਸੀਂ ਸਮੂਹ NRI ਭਰਾਵਾਂ ਦੇ ਨਾਲ ਮਿਲ ਕੇ ਪੂਰੀ ਦੀ ਪੂਰੀ ਟੀਮ, ਜਿਹੜੀ ਪੂਰੀ ਪੰਚਾਇਤ ਆ, ਉਹ ਇਕਜੁੱਟ ਹੋ ਕੇ ਜਿਹੜੇ ਪਿੰਡ ਦੇ ਕੰਮ ਆ ਜਾਂ ਪਿੰਡ ਦੇ ਜਿਹੜੇ ਨੁਹਾਰ ਆ ਬਦਲਾਂਗੇ। ਬੜੀਆਂ ਸਾਡੇ ਕੋਲ ਮਨ ਦੇ ਵਿੱਚ ਸਾਡੇ ਪਲਾਨ ਹੈਗੇ ਆ, ਪਿੰਡ ਵਾਸਤੇ ਅਸੀਂ ਕੀ ਕੀ ਬਣਾਉਣਾ ਹੈਗਾ, ਪਿੰਡ ਦੇ ਵਿੱਚ ਜੋ ਵੀ ਸਾਡੇ ਵਿਕਾਸ ਕਾਰਜ ਹੈਗੇ ਕਰਨੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਆਪਣੇ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾ ਸਕੀਏ।
ਕਿੰਨੇ ਮੈਂਬਰੀ ਕਮੇਟੀ ਚੋਣ ਕੀਤੀ ਗਈ ਹੈ?
ਸਾਡੇ ਇੱਥੇ ਸੱਤ ਮੈਂਬਰ ਚੁਣੇ ਜਾਂਦੇ ਆ, ਸੱਤ ਮੈਂਬਰ ਤੇ ਅੱਠਵਾਂ ਸਰਪੰਚ। ਇਹਦੇ ਵਿੱਚ ਅਸੀਂ ਇੱਥੇ ਮੈਂ ਖਾਸ ਤੌਰ ਤੇ ਦੱਸਣਾ ਚਾਹੁੰਦਾ ਕਿ ਸਾਡੇ ਜ਼ਰੂਰ ਸੱਤ ਮੈਂਬਰ ਤੇ ਇੱਕ ਅੱਠਵਾਂ ਸਰਪੰਚ ਚੁਣਿਆ ਗਿਆ ਵਾ, ਪਰ ਮੈਂ ਇੱਥੇ ਕੰਮ ਅਸੀਂ ਕਰਾਂਗੇ, ਉਹੀ ਕੰਮ ਦੇ ਵਿੱਚ ਅਸੀਂ ਪੂਰੇ ਪਿੰਡ ਦੇ ਵਿੱਚੋਂ ਇੱਕ ਟੀਮ ਤਿਆਰ ਕਰਾਂਗੇ, ਉਹਦੇ ਨਾਲ ਰਲ ਮਿਲ ਕੇ ਅਸੀਂ ਪਿੰਡ ਦੇ ਵਿੱਚ ਕੰਮ ਕਰਾਂਗੇ, ਵਿਕਾਸ ਕਰਾਂਗੇ। ਤੇ ਨਾਲ ਦੀ ਨਾਲ ਅੱਜ ਇੱਕ ਫੈਸਲਾ ਇਤਿਹਾਸਕ ਇਹ ਵੀ ਅਸੀਂ ਕੀਤਾ ਆ ਕਿ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੁਛ ਵੀ ਹੁੰਦਾ ਆ, ਉਹਦੇ ਵਾਸਤੇ ਅਸੀਂ ਥਾਣੇ ਨਹੀਂ ਜਾਇਆ ਜਾਊਗਾ। ਅਸੀਂ ਹਰੇਕ ਗੱਲ ਨੂੰ ਪਿੰਡ ਦੇ ਵਿੱਚ ਮਿਲ ਬੈਠ ਕੇ ਨਿਬੇੜਿਆ ਜਾਊਗਾ, ਥਾਣੇ ਨਹੀਂ ਭੇਜਿਆ ਜਾਊਗਾ ਕਿਸੇ ਨੂੰ। ਅਸੀਂ ਪਿਆਰ, ਜਿਹੜਾ ਪਿਆਰ ਮੁਹੱਬਤ ਸਾਡਾ ਦਿਖਾਇਆ ਵਾ ਪਿੰਡ ਦੇ ਲੋਕਾਂ ਨੇ, ਉਹਨੂੰ ਅਸੀਂ ਅੱਗੇ ਵਧਾਉਂਦੇ ਹੋਏ ਹੋਰ ਪਿਆਰ ਮੁਹੱਬਤ ਵਧਿਆ ਰਵੇ, ਇਸ ਕਰਕੇ ਅਸੀਂ ਜਿਹੜੇ ਪਿੰਡ ਦੇ ਕੋਈ ਲੜਾਈ ਝਗੜੇ ਆ, ਉਹ ਇੱਥੇ ਨਿਬੇੜਿਆ ਕਰਾਂਗੇ। ਤੇ ਜਿਹਦੇ ਵਿੱਚ ਨਾਲ ਦੀ ਨਾਲ ਜੇ ਕੋਈ ਅਸੀਂ ਕੋਈ ਨਵਾਂ ਕੋਈ ਕੰਮ ਸਟਾਰਟ ਕਰਨਾ, ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੇ ਨਗਰ ਦੀ ਸਲਾਹ ਲੈ ਕੇ ਅਸੀਂ ਕੰਮ ਕਾਰ ਸਟਾਰਟ ਕਰਿਆ ਕਰੀਏ।